ਦੋਵਾਂ ਜਣਿਆਂ ਲਾਗੋ ਲਾਗੇ ਲੈ ਕੇ ਬਹਿ।
ਨਿਹੰਗ ਸਿੰਘ ਫੌਜਾਂ ਤਿਆਰ ਬਰ ਤਿਆਰ। ਦਸ਼ਮੇਸ਼ ਤਰਨਾ ਦਲ। ਦਸ਼ਮੇਸ਼ ਤਰਨਾ ਦਲ ਤੇਰਾਂ ਤੇਰਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਇਸ ਨੂੰ ਫੋਲੋ ਕਰੋ ਤੇ ਵੀਡੀਓ ਨੂੰ ਗਾੜੀ ਤੋਂ ਗਾੜੀ ਸ਼ੇਅਰ ਕਰੋ। ਦਸ਼ਮੇਸ਼ ਤਰਨਾ ਦਲ ਤੇਰਾਂ ਤੇਰਾਂ ਫੇਸਬੁੱਕ ਚੈਨਲ ਟਾਂਡਾ ਰਾਮ ਸਾਹਿਬ, ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ।
ਵਾਹਿਗੁਰੂ ਜੀ। ਇੱਧਰ ਬਾਬਾ ਮੇਜਰ ਸਿੰਘ ਸੋਢੀ ਨੇ ਸਪੀਲ ਹੈ ਜੋ ਕਿ ਹਰ ਸਾਲ ਹੀ ਲਗਵਾਈ ਜਾਂਦੀ ਏ। ਤੇ ਇੱਧਰ ਨਿਹੰਗ ਸਿੰਘ ਫੌਜਾਂ ਪੂਰੀਆਂ ਤਿਆਰ ਬਰ ਤਿਆਰ ਜੇ। ਬਾਬਾ ਮੇਜਰ ਸਿੰਘ ਸੋਢੀ ਜੋ ਕਿ ਤਰਨਾ ਦਸ਼ਮੇਸ਼ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਸੋਢੀ ਜੀ, ਜੋ ਕਿ ਆਪ ਜੀ ਨੂੰ ਹੂਬਹੂ ਦਰਸ਼ਨ ਕਰੋ ਸੰਗਤਾਂ। ਲੰਗਰ ਚੱਲ ਰਿਹਾ ਹੈ ਉਧਰ ਸਪੀਲਾ ਦਾ ਵੀ, ਠੰਡਾ ਔਰ ਮਿੱਠਾ ਜਲ, ਠੰਡਾ ਔਰ ਮਿੱਠਾ ਜਲ ਜੋ ਕਿ ਇੱਧਰ ਨਿਹੰਗ ਸਿੰਘ ਫੌਜਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਠੰਡਾ ਮਿੱਠਾ ਜਲ ਜੋ ਹਰ ਜਗ੍ਹਾ ਲਗਵਾਇਆ ਜਾਂਦਾ ਜੇ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਫਤਿਹ ਜੀ। ਬਹੁਤ ਪਿਆਰ ਸ਼ਰਧਾ ਭਾਵਨਾ ਸਿੰਘ ਉੱਨੀ ਸੌ ਤੇ ਸ਼ਹੀਦ ਸਿੰਘ ਦੀ ਯਾਦ ਸਮਾਰਕ ਛੇ ਜੂਨ ਨੂੰ ਹਰ ਇੱਕ ਦਾ ਚਾਲੀ ਇਸ ਮੇਲੇ ਨੂੰ ਚਾਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਠੰਡੇ ਜਲ ਚੱਲਣ ਦੇ ਆ। ਛਕ ਕੇ ਜਾਣਾ ਵਾਹਿਗੁਰੂ ਜੀ, ਛਕ ਕੇ। ਵਾਹਿਗੁਰੂ ਜੀ, ਛਕ ਦੀ ਕਿਰਤ
ਓ
ਗੁਰੂ ਦੇ ਲੰਗਰਾਂ ਲਈ ਸਿੰਘ ਆ ਗਏ, ਪ੍ਰਸ਼ਾਦਾ ਪਾਣੀ ਛਕ ਕਰੋ ਵਾਹਿਗੁਰੂ ਜੀ।
ਇਕਤਾਲੀ ਸਾਲ ਹੋ ਗਏ
ਸ਼ਹੀਦਾਂ ਸਿੰਘਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰੂ ਜੀ।
ਸ਼੍ਰੋਮਣੀ ਪੰਥਕ ਅਕਾਲੀ ਦਸ਼ਮੇਸ਼ ਤਰਨਾ ਦਲ।
ਵਾਹਿਗੁਰੂ ਜੀ, ਪੂੜੀਆਂ ਛੋਲੇ ਛਕ ਕੇ ਜਾਣਾ ਵਾਹਿਗੁਰੂ।
ਪੰਜਵਾਂ ਨਿਸ਼ਾਨ ਮਿਸਲ ਤੇਰਾਂ ਸੌ ਘੋੜਸਵਾਰ ਸ਼ਹੀਦ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ, ਜੋ ਮੋਬਾਈਲ ਨੰਬਰ ਔਰ ਸਾਡਾ ਚੈਨਲ ਵੀ ਇਸ ਤਰੀਕੇ ਨਾਲ ਅੱਗੇ ਤੋਂ ਅੱਗੇ ਵਧਾਓ।
ਕੜਾਹ ਤੇ ਟਵਾਣਾ ਵੀ ਚੱਲਣ ਡਿਆ ਵਾਹਿਗੁਰੂ ਜੀ।
ਸਾਡੇ ਚੈਨਲ ਦਾ ਨਾਂ ਦਸ਼ਮੇਸ਼ ਤਰਨਾ ਦਲ ਤੇਰਾਂ ਤੇਰਾਂ
ਮਿੱਠੇ ਜਲ ਛਕ ਕੇ ਵਾਹਿਗੁਰੂ ਜੀ।
ਸ਼੍ਰੋਮਣੀ ਪੰਥਕ ਅਕਾਲੀ,
ਗੁਰੂ ਕੇ ਲੰਗਰ ਛਕ ਕੇ ਵਾਹਿਗੁਰੂ ਜੀ, ਗੁਰੂ ਕੇ ਲੰਗਰ ਛਕ
ਜੋ ਕਿ ਸਾਡੇ ਚੈਨਲ ਦਾ ਵੀ ਨਾਂ ਇਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕੇ ਲੰਗਰਾਂ ਦੀ ਸੇਵਾ ਪਾ ਕੇ ਜਾਣਾ ਵਾਹਿਗੁਰੂ ਜੀ। ਸਿੰਘਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰੂ ਜੀ।